ਆਪੇ ਬਣਾਊਗਾ, ਹਲਵਾਈਆਂ ਨਾਲ ਰਿਹਾ ਇਹ।
ਚੋਰਾਂ ਪੱਟਦਾ ਸੀ।
ਹੂੰ
ਚੋਰਾਂ ਨੂੰ ਪੱਟਦਾ ਹੁੰਦਾ ਸੀ ਇਹ।
ਕੀ ਪੱਟਦਾ ਸੀ?
ਚੋਰਾਂ ਨਹੀਂ ਆ ਦੇ।
ਐਡਾ ਚੁੱਲ੍ਹਾ ਨਾ ਬਣਾ ਜੱਸ, ਬੰਦੇ ਵਾਲਾ ਚੁੱਲ੍ਹਾ ਆ ਚੁੱਲ੍ਹਾ ਹੁੰਦਾ ਯਾਰ, ਡਿਜ਼ਾਈਨ ਥੋੜਾ ਦੇਣਾ ਆਪਾਂ।
ਓਏ ਯਾਰ ਸੋਹਣਿਆ ਬਣਤਾ ਭੈਣ ਚੋਦ।
ਓਏ ਨਹੀਂ ਬਣਤਾ ਸੋਹਣਾ ਜਾਂਦਾ, ਆਪਾਂ ਤਾਂ ਬੰਦੇ ਵਾਲਾ ਬਣਾਉਣਾ ਯਾਰ।
ਆ ਖੋਆ ਕੱਢਣ ਵਾਲਾ ਬਣਾਈ ਜਾਂਦਾ।
ਇੱਥੇ ਵੀ ਰੋੜਾ ਲਾਓ ਇੱਕ, ਆਪਾਂ ਤਾਂ ਬੰਦੇ ਵਾਲਾ ਬਣਾਉਣਾ ਭੈਣ ਦੀ ਦੇ ਰੋੜਾ।
ਸੋਹਣਾ ਬਣਦਾ ਭੈਣ।
ਓਏ ਸੋਹਣਾ ਨਹੀਂ ਦਿਖਾਉਣਾ ਆਪਾਂ। ਖੇਤ ਕੌਣ ਬਣਾਉਂਦੇ ਨੇ ਇਹ ਜਿਹੇ ਚੁੱਲ੍ਹੇ ਦਾ? ਭੈਣ ਦੀ ਡਿਜ਼ਾਈਨ ਪਾਤਾ ਉਹ ਚ।
ਅੜ ਜਾ। ਐ ਰੱਖ ਓਏ। ਡੇਲੀ ਬਣਾ
ਨਾਲੇ ਚੁੱਲ੍ਹਾ ਵੀ ਨਹੀਂ ਬਣਾਉਣਾ ਆਉਂਦਾ ਤੂੰ
ਡੇਲੀ ਬਣਾਵਾਂ ਜੀ।
ਡੇਲੀ ਵੀ ਬਈ।
ਆ ਲਓ ਜੀ।
ਉਹ ਬਾਈ ਨਹੀਂ ਹੁੰਦਾ ਇਹਦਾ ਚੁੱਲ੍ਹਾ ਜੱਸ।
ਇਹ ਭਾਈ ਇੱਧਰ ਦੀ ਮੇਰੀ ਨਾ
ਆਹੋ ਤੂੰ ਐ ਕਰ, ਡੱਕੇ ਇਕੱਠੇ ਕਰ।
ਆ ਪਏ ਨੇ ਤੇਰੇ ਪਿੱਛੇ ਈ।
ਭੈਣ।
ਮਿੰਟੂ ਮਿੰਟੂ ਇਹਨੂੰ ਛੱਡ ਤੂੰ ਰਿਆ, ਸਕੂਟੀ ਚੱਕ ਇਹਨੂੰ ਛੱਡ, ਸਾਡਾ ਆਪੇ ਕਰ ਲੂਗਾ ਇਹ। ਅਸਿਸਟੈਂਟ ਨਹੀਂ ਹੈਗਾ ਤੂੰ ਇਹਦਾ। ਇੱਕ ਤਾਂ ਡੱਬੀ ਚੱਕ ਲਿਆ, ਇੱਕ ਭੁੱਲਿਆ ਪਤੀਲੀ। ਹਾਂ
ਓਏ ਆਹੀ ਪਾਣੀ ਨਾਲ ਬਣਾ ਦੇ, ਸਾਫ ਆ ਪਾਣੀ ਯਾਰ।
ਪਰ ਤੂੰ ਨਹੀਂ ਲੈ ਕੇ ਜਾਣਾ ਜੀ। ਚਾਹ ਚਾਹ ਪੀਏ ਲਵਾ। ਉਹ ਤਾਂ ਦਾਰੂ ਵਾਲਾ ਗਲਾਸ ਆ, ਇਹਨਾਂ ਪਾ ਵਿੱਚ।
ਦੁੱਧ ਚੱਕ ਲਈ।
ਨਿੱਤਰਿਆ ਪਿਆ,
ਸਿੰਮੂ ਨਾਲ ਲੈ ਕੇ ਜਾ। ਹਾਂ ਚਾਹ ਵਾਲੀ ਪਾਣੀ ਦੁੱਧ ਨਹੀਂ ਕਿ
ਨਿੱਤਰਿਆ ਪਿਆ।
ਫਿਰ ਚਾਹ ਚਾਹ ਬਣਾਵਾਂਗੇ ਬਈ ਫਿਰ।
ਦੁੱਧ ਦੁੱਧ ਫਿਰ ਦੂਜੀ ਬੋਤਲ ਚ ਪਾ ਕੇ ਲਈ ਛੋਟੀ ਚ। ਟਾਈਮ ਨਹੀਂ ਬਾਲਾ ਲਾਉਣਾ, ਫੁਰਤੀ ਰੱਖੀ।
ਉੱਥੇ ਉੱਥੇ ਮਿੰਟੂ ਸਟਿੰਗ ਵਾਲੀ ਬੋਤਲ ਪਈ ਆ ਇੱਕ ਉੱਥੇ ਮੋਰੀ ਚ,
ਹਾਂ ਫੁਰਤੀ ਫੁਰਤੀ ਰੱਖ, ਹੁਣੇ ਫੁਰਤੀ ਰੱਖ, ਫੇਰ ਆਊਗੀ ਉੱਥੇ ਚੱਕ। ਜਾ ਸਿੰਮੂ ਨਾਲ ਉਹਦੇ, ਉਹ ਮਿੰਟੂ ਦੇ ਨਾਲ ਜਾ, ਨਾਲ ਲੈ ਕੇ ਜਾ ਮਿੰਟੂ, ਜਾ ਦੌੜ ਕੇ ਜਾ।
ਆ ਲੈ ਮਾਈਕ।
ਲੈ ਫੜਾ ਦੇ,
ਮਿੰਟ ਮਾਰਿਆ ਕਰੋ ਯਾਰ, ਇੰਨਾ ਟਾਈਮ ਨਾ ਲਾਇਆ ਕਰੋ।
ਭੱਜ।
ਅੱਧੀ ਅੱਧੀ ਪੀਵਾਂਗੇ।
ਕੋਈ ਦੇਖ ਲਓ ਡੋਡੇ ਡੋਡੇ ਵਾਲਾ ਲੜੋ ਤੇ।
ਬਲੌਗ ਚੱਲ ਰਿਹਾ।
ਲੱਭ ਗਈ ਓਏ, ਰੈੱਡ ਬੁੱਲ ਲੱਭ ਗਈ ਓਏ, ਰੈੱਡ ਬੁੱਲ ਲੱਭ ਗਈ ਓਏ।
ਪੂਰੀ ਆਹਾ ਬਾਬੂ
ਐ ਦਾ ਯਾਰ ਕਹਿੰਦਾ ਦਿੱਦੀ ਪੱਤੀ ਤੇ ਮਿੱਠਾ ਆ ਗਿਆ।
ਹਾਂ ਬਈ।
ਰੈੱਡ ਬੁੱਲ ਲੱਭ ਗਈ, ਅਰੇ ਜਾਨ ਨੂੰ ਪੈ ਗਈ, ਕਹਿੰਦਾ ਦੁੱਧੀ ਪੀਵਾਂਗੇ।
ਹਾਏ ਰੈੱਡ ਬੁੱਲ, ਹਾਏ ਸਤਿਗੁਰ ਕਹਿੰਦਾ ਸਟਿੰਗ ਵੀ ਪੀਂਦਾ।
ਓਏ ਮੈਂ ਪੀਊਂਗਾ ਓਏ ਬਈ। ਬਈ ਬਈ ਮੈਂ ਕਦੇ ਪੀ ਨਹੀਂ ਯਾਰ, ਮੈਨੂੰ ਦੱਸ ਦੋ ਯਾਰ ਕੀ ਚੀਜ਼ ਹੈ ਬਈ ਯਾਰ ਇਹ।
ਕੱਲ ਗੱਲ ਕਰੂੰ ਅੱਜ ਓਕੇ ਹੋਏ ਪਏ ਹੋ।
ਬਈ ਮੈਂ ਕਦੇ ਪੀ ਨਹੀਂ ਗਈ ਯਾਰ, ਕਿਵੇਂ?
ਮੂੰਹ ਆ ਰਿਹਾ ਬੋਲ ਦੇਖ ਕੇ ਯਾਦ ਆ ਗਈ ਬਸ। ਤੇਰੀ ਮੈਂ ਨਹੀਂ ਪੀਂਦਾ ਯਾਰ।
ਮੈਂ ਪੀਊਂਗਾ,
ਪੀਊਂਗਾ ਹਜੇ ਨਹੀਂ ਪੀਂਦਾ ਮਤਲਬ।
ਹੁਣ ਪਾਣੀ ਨਾਲ ਧੋਵਾਂ ਬਈ ਤੇ ਮਿੱਟੀ ਤਾਂ ਤਾਰਤੀ ਸਾਰੀ।
ਹਾਂ ਪਾਣੀ ਉਹ ਮਾਰ ਕੱਢ ਕੇ ਜੋ ਖਾ ਮੈਂ ਧੋ ਆ ਪੁੱਛਣੇ ਤੋਂ ਓਏ
ਛੱਡ ਜਾ ਬਈ,
ਲੈ ਫੜਾ।
ਰੱਖ ਯਾਰ ਮੜਾ ਯਾਰ, ਮੜਾ ਕੰਮ ਕਰ ਲੋ।
ਇੱਕ ਮਿੰਟ ਬਈ।
ਪਹਿਲਾਂ ਤਾਂ ਯਾਰ ਚੁੱਲ੍ਹਾ ਨਹੀਂ ਪਸੰਦ ਆਇਆ ਮੈਨੂੰ ਤਾਂ, ਚੁੱਲ੍ਹਾ ਚੱਜ ਦਾ ਬਣਾਓ ਯਾਰ। ਓ ਯਾਰ ਖੇ ਨਹੀਂ ਹੈਗਾ ਚੁੱਲ੍ਹਾ ਯਾਰ ਉਹ ਬਾਬੇ ਇਹ ਤਾਂ ਇਹਨੂੰ ਯਾਰ
ਪੈਣ ਦੀ ਮਰਾ ਗਿਆ ਨਹੀਂ ਚੁੱਲ੍ਹੇ ਹੀ
ਜਮੀ ਛੋਟਾ ਚੁੱਲ੍ਹਾ ਬਣਾ ਯਾਰ। ਆਹ ਡੇਲੀਆਂ ਨਾਲ ਲਾ ਵਿੱਚ ਤਾਂ ਭੈਣ ਦੀ ਮਿਸਤਰੀ ਬਣ ਕੇ ਬਹਿ ਗਿਆ
ਖੜ ਜਾ ਭਰਾ ਓਏ
ਆ ਸਾਬਤੀ ਸਾਬਤੀ ਦੀ ਚਣਦੇ ਬਈ ਜੱਸ। ਹਾਂ
ਯਾਰ। ਆਰਟ ਵਾਲੇ ਚੇਂਜ ਕਰੋ ਯਾਰ ਆਰਟ।
ਆਂਟਾ
ਲੈ ਡੱਕੇ ਦਾ ਮੈਂ ਲਿਆ ਮੈਂ ਬਾਕੀ ਹੋਰ। ਹਾਂ ਆਏ ਮੈਂ ਰੁਕਵਾ ਇਹਨੂੰ ਥੋੜਾ ਅੰਦਰ ਵੜ ਦੇ।
ਮੂਰੋ ਫਰੰਟ।
ਹਾਂ ਆ ਹੁੰਦਾ ਚੁੱਲ੍ਹੇ, ਆਹੀ ਹੁੰਦਾ ਚੁੱਲ੍ਹਾ ਆਪਣਾ ਤਾਂ ਦੇਸੀ ਭੈਣ ਦੀ। ਚੱਲ ਮੇਰਾ ਵੀਰ ਬਸ ਰਹਿਣ ਦੇ।
ਉਹਨੇ ਮੈਂ ਲਾਈਟਾਂ ਚਾਰ ਬਈ।
ਤੇ ਹੁਣ ਮੇਰਾ ਵੀਰ ਇੱਕ ਤਾਂ ਲੱਕੜਾਂ ਇੰਨੇ ਡੱਕੇ ਨਾਲ ਨਹੀਂ ਚਾਹ ਬਣਨੀ।
ਕਿਵੇਂ ਹੋਈ ਪ੍ਰਧਾਨ ਜੀ?
ਠੀਕ ਹੈ ਜੀ, ਤੁਸੀਂ ਦੱਸੋ ਜੀ।
ਬਾਹੂ ਬੜੀ ਕੀ ਕਰਦੇ ਜੀ?
ਕੁਛ ਨਹੀਂ ਕਰਦੇ। ਤੈਂ ਕਿਵੇਂ ਲਾ ਲਈ ਐਨਕਾਂ?
ਮੈਂ ਇੱਥੇ ਅੱਜ ਹਰਿਆਣੇ ਚ ਆਇਆ ਜੀ।
ਹਰਿਆਣਾ ਜਾ ਕੀ
ਨਿਗਾਹ ਕਰਾ ਕੇ ਆਏ, ਨਿਗਾਹ ਕਰਾ ਕੇ ਆਏ।
ਨੀਲੀ ਐਨਕ ਲਾਊਗਾ ਫਿਰ।
ਹੋ ਰਿਹਾ ਹੋ ਰਿਹਾ।
ਕੀ ਕਹਿੰਦਾ ਇਹ?
ਇਹ ਭਾਲਦਾ ਕੱਖ ਯਾਰ,
ਨਾਲੇ ਕਹਿੰਦੇ ਤਾਂ ਉਹ ਹੋ ਗਿਆ।
ਉਹ ਭੈਣ ਨੇ ਉਹ ਕਰ
ਇੰਜੈਕਸ਼ਨ ਲਵਾਇਆ ਵਾਂਗੇ ਜੱਸ।
ਇੰਜੈਕਸ਼ਨ ਤੇਰੇ
ਮੈਂ ਟੀਕਾ ਲਵਾ ਲੂੰਗਾ, ਟੀਕੇ ਨਾਲ ਠੀਕ ਹੋ ਜਾਊਗਾ।
ਤੇ ਆਪਾਂ ਆਹ ਸੀਨ ਕੱਢ ਕੇ ਨਾ ਗੋਪੂ ਤੇ ਚੱਲਦਾ।
ਬਾਅਦ ਰੱਬ ਦਾ ਬਾਤ
ਮੁੰਡਾ ਬਿਮਾਰ ਹੋ ਗਿਆ ਸਾਡਾ
ਹੋਰ
ਬਾਤ
ਟਰੈਕਟਰ ਯਾਰ।
ਕੀ ਹੋ ਗਿਆ ਟਰੈਕਟਰ ਨੂੰ?
ਹੋ ਗਿਆ
ਫੂਡ ਪਾਇਜ਼ਨ ਹੋ ਰਿਹਾ।
ਨਾ, ਬੁਖਾਰ ਹੋ ਰਿਹਾ ਜ਼ਿਆਦਾ।
ਠੀਕ ਹੈ, ਠੀਕ ਹੈ।
ਲੈ ਆ
ਆਓ ਦੱਸੂਗਾ ਡਾਕਟਰ, ਦੇਖ ਦੱਸਿਆ ਜੀ।
ਮੈਂ
ਰਾਣਾ ਜੀ।
ਹਾਂਜੀ ਵੀਰੇ।
M D H
ਦੱਸ ਨਾ, ਲੋਕੇਸ਼ਨ ਚੇਂਜ ਕਰ ਲਵਾਂ ਜੀ।
M D H doctor M D H ਉਹਦਾ ਪਰ ਸਾਲਾ ਮਸਾਲੇ ਹੁੰਦੇ ਨੇ।
ਆ ਚੱਕੀ ਨਾ ਚੱਕੋ।
ਹਾਏ ਓਏ ਮੇਰੇ ਗੋਡੇ ਕਾਹ ਤੋਂ ਖੜਨ ਲੱਗ ਪਿਆ ਮੇਰਾ, ਮੈਨੂੰ ਐ ਲੱਗਦਾ ਮੈਂ ਬੜਾ ਹੋਈ ਜਾਂਦਾ ਦਿਨ ਪਰ ਦਿਨ ਯਾਰ। ਵਿਆਹ ਹੋ ਜੇ ਮੇਰਾ ਛੇਤੀ ਛੇਤੀ।
ਦੱਸਿਓ ਕੀ ਹੁੰਦਾ ਫੂਡ
ਮਹਿੰਦੀ
ਲੋਕੇਸ਼ਨ ਚੇਂਜ ਕਰ,
ਪਾਇਜ਼ਨ?
ਮਹਿੰਦੀ ਕੀ ਕਹਿੰਦਾ ਸੀ?
ਇਹਨੂੰ ਚੱਕ ਦੇ।
ਕਿਵੇਂ ਮਹਿੰਦੀ ਕਿਵੇਂ?
ਮੈਂ ਕਿਹਾ ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਦਮ ਚ ਕਾਲਜੇ। ਆ ਸਾਡਾ ਟੀਮ ਦਾ ਨਵਾਂ ਮੈਂਬਰ, ਇਹ ਚਲਾਉਂਦਾ ਸਾਰਾ।
ਇਹਨੂੰ ਆਪਾਂ ਉਹ ਰੱਖਾਂਗੇ ਹਰਿਆਣੇ ਚ ਹੀ ਰੱਖਦੇ ਇਹਨੂੰ ਬੰਦੇ ਨੂੰ।
ਇਹਨੂੰ ਤੈਨੂੰ ਹਰਿਆਣੇ 'ਚ ਹੀ ਰੱਖਦੇ ਆ ਓਏ।
ਇਹ ਪਗੜੀ ਬੰਨਾਂਗੇ ਯਾਰ। ਖੜ ਜਾ ਯਾਰ ਬਾਬੇ, ਫਰੇਮ ਕਿੱਥੇ ਵੜਾਂਗੇ
ਮੈਂ ਤੈਨੂੰ ਦੱਸਾਂ ਕਿੱਥੇ ਬਣਾਉਣਾ, ਆਪਾਂ ਉੱਥੇ ਹੀ ਬਣਾ ਲਈ ਉੱਥੇ
ਇੱਧਰ ਕਿਵੇਂ ਹੋ ਬਈ?
ਯਾਰ? ਉੱਥੇ ਨਹੀਂ,
ਅੱਛਾ ਹੋਰ ਇੱਧਰ ਕਿਵੇਂ ਹੋ ਬਈ?
ਫਿਰ ਉੱਥੇ ਬਣਾ ਲੈਂਦੇ ਆ, ਉੱਪਰ ਉੱਪਰ ਬਣਾ ਦੀ ਇਹਨਾਂ ਦੀ,
ਉਧਰ ਦੇਖ ਕੇ ਆਉਣਾ ਯਾਰ ਮਾੜਾ ਜਿਹਾ।
ਉੱਪਰ ਉਹਦੇ ਉਹ
ਇੱਥੇ ਲਾ ਲੈ ਜਿਹੜੀ ਕਵਰ ਕਰ ਲਓ ਜੀ।
ਆ ਫੜੀ ਲੈ ਨੇ, ਅੱਗ ਕਰਦਾ ਮੈਂ ਫਿਰ। ਮਿਰਚਾਂ ਪੈਣੀਆਂ, ਮਿਰਚਾਂ ਪੈਣੀ ਹੈ, ਮਿਰਚਾਂ ਹੈ ਸੀਨ ਪਾਉਣਾ ਫਿਰ ਉਹ ਮਿਰਚਾਂ ਪੈਣਗੀਆਂ ਤਾਂ ਹੀ ਧਣਸ ਚੜੂਗੀ, ਊਂ ਤਾਂ ਚੜਨੀ ਨਹੀਂ।
ਕੀ ਪਾਏਗਾ ਜਾ? ਕੀ ਪਾਏਗਾ ਜਾ? ਕੀ ਕਰੇਗਾ? ਸੀਨ ਪਾਉਣਾ। ਰਿਵੀਲ ਨਾ ਕਰ, ਰਿਵੀਲ ਨਾ ਕਰ, ਰਿਵੀਲ ਨਾ ਕਰ, ਰਿਵੀਲ ਨਾ ਕਰ।
ਤਾਂ
ਬਹੁਤ ਉਹ ਕੱਟ ਕਰ ਦੇ, ਕੱਟ ਕਰ ਦੇ।
ਕੱਟ ਕਰ, ਕੱਟ ਕਰ, ਕੱਟ ਕਰ ਦੇ।
ਪੂਰੀ ਸਟੋਰੀ ਦੱਸਦੀ ਪਰਨੋਂ ਹੀ ਨਾ ਫੂਕਦੀ ਬਾਬਾ ਗੁਰੂ ਕਿਤੇ ਉਹਦੇ ਨਾਲ ਕਿਤੇ ਕੋਈ ਅੰਗੈਰੀ ਚੜ ਲਿਆ ਹੈਂ, ਕਿਤੇ ਉਹਦੇ ਨਾਲ ਐ ਚੱਲਦਾ ਹੋਇਆ ਅੰਗਾਰੀ ਜੀ ਚਿਪ ਜੇ ਉਹਦੇ ਨਾਲ
ਕੁਛ ਨਹੀਂ ਹੁੰਦਾ, ਇਹ ਤਾਂ ਬਾਅਦ ਚ। ਹਾਂ, ਮੈਨੂੰ ਐਂ ਲੱਗਦਾ ਕਿਤੇ ਉਹਦੇ ਚੱਲ ਰਹੀ ਉਹਨਾਂ ਚੜਦੇ ਬਾਹਰ ਲਵੇ ਲਾਈਆਂ।
ਲੈ ਲੈ, ਸਟਾਈਲ ਦੇਖ, ਸਟਾਈਲ ਦੇਖ ਉਹਦਾ।
ਕਿਤੇ ਕਿਤੇ ਹੋਰ
ਬਾਬੇ ਰੇ ਲੈ ਇਹਨੂੰ ਸੌਂਚ ਧਰ ਲਾ ਬਈ।
ਸਾਰਾ ਸੈਟਅਪ ਇੱਧਰ ਲਾ ਲਓ, ਮੰਜਾ ਚੱਕ ਲਓ, ਮੰਜਾ ਚੱਕ ਲਓ, ਸੈਟਅਪ ਇੱਧਰ ਲਾ ਲਓ।
ਕਿਧਰ ਲੈ?
Change the setup on the location with the in the Reserve Bank of India.
Change the ਇਹ ਕੀ ਇਹ ਕੀ ਹੋਇਆ?
ਹੈ
ਕੋਈ ਚੱਕਰ ਨਹੀਂ।
ਉਹ ਕੋਈ ਚੱਕਰ ਤਾਂ ਨਹੀਂ, ਤੁਹਾਡਾ ਘਰ ਵਰਤ ਸਕਦੇ ਸੀ ਆ ਬਾਈ ਨੇ ਤੁਸੀਂ ਰੈਂਟ ਤੇ ਲੈ ਲਿਆ ਘਰ, ਪੰਜ ਹਜ਼ਾਰ ਰੁਪਏ ਮਹੀਨਾ ਦੇ।
ਨਾ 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 ਨਾ, ਕੋਈ ਚੱਕਰ ਨਹੀਂ ਵੀਰੇ, ਕੋਈ ਕਰ ਆਪਾਂ ਰੈਂਟ ਦਿੰਨਾ ਨਾ, ਇੱਕ ਦਿਨ ਦਾ ਪੰਜ ਹਜ਼ਾਰ ਆ।
ਸੌ ਯਾਰ ਅਸੀਂ ਘਰ ਚ ਕੱਢਾਂਗੇ ਪੰਜ ਦਸ ਐਪੀਸੋਡ, ਕੋਈ ਚੱਕਰ।
ਕੋਈ ਚੱਕ ਜਾਓ ਯਾਰ, ਓਏ ਅੱਗ ਬੁਝਾ ਦੋ ਭੈਣ।
ਕੁਛ ਨਹੀਂ ਯਾਰ।
ਇਹਨੂੰ ਲੈ ਕੇ ਜਾਵਾਂਗੇ।
ਮੜੀ ਜੀ ਜਦੋਂ ਮਿਰਚਾਂ ਪੈਣਗੀਆਂ ਤਾਂ ਹੀ ਧਣਸ ਚੜੂਗੀ।
ਹਾਈ ਗਾਇਸ, ਫੋਲੋ ਕਰ ਲਓ ਮੈਨੂੰ।
ਹੁਣ ਬੁੜੀਆਂ ਕਹਿੰਦਾ ਸਾਰੇ ਟੂਣਾ ਕਰਕੇ
ਤੈਨੂੰ ਫੋਲੋ ਕਰ ਲਓ।
ਹੋਰ
ਹੂੰ ਗਾਇਸ ਫੇਰ ਖਾਊਗਾ ਹੁਣ।
ਚੂਣੀ ਜੀ ਲਾ ਕੇ ਜੱਸ ਉਹ ਉਹ ਸ਼ਾਰਟ ਉੱਥੇ ਹੀ ਕੱਢਾਂਗੇ ਮਿਰਚ ਵਾਲਾ, ਦੇਖੀ ਉਹ ਫਰੇਮ ਚ।
ਤੇ ਕਹਿੰਦੇ ਉੱਥੇ। ਹਾਂ ਬਾਈ, ਕਿੱਥੇ? ਉਹ ਉੱਥੇ ਕੱਢਾਂਗੇ
ਹਾਂ, ਉਹ ਫਰੇਮ, ਉਹ ਬੈਕਗ੍ਰਾਉਂਡ ਫਰੇਮ ਸੋਹਣਾ ਹੋਊਗਾ।
ਉਹ ਗ੍ਰੀਨ ਵਰਦਾ ਜਿੱਥੇ
ਹਾਂ,
ਫਿਰ। ਮਿਰਚਾਂ ਹੁਣ ਇੱਥੋਂ ਕਿਵੇਂ ਲਿਆਉਂਗਾ ਫਿਰ ਮੈਂ ਚੱਕ ਕੇ?
ਇੱਥੋਂ ਕੱਟ ਲਵਾਂਗੇ।
ਇੱਥੋਂ ਕੱਟ, ਉੱਥੇ ਸੁੱਕਣੀਆਂ ਪਾਈਆਂ ਪਈਆਂ ਹੋਣਗੀਆਂ।
ਮੈਂ ਉੱਥੋਂ ਲੈਣ ਜਾਊਂਗਾ, ਨਹੀਂ ਤਾਂ ਇੱਥੇ ਵਿਹੜੇ 'ਚ ਵੀ ਪਾ ਸਕਦਾ ਹਮੇਸ਼ਾ ਇੱਥੇ।
ਸਾਹਮਣੇ ਤੋਂ ਹੀ ਕਰਦੇ ਉਹ ਤੋਂ ਇਦਾਂ ਕਰਤਾ
ਬਈ ਹੱਥ ਧੋ ਲਓ ਬਈ, ਬਈ ਹੱਥ ਧੋ ਲਓ ਸਾਬਣ ਨਾਲ, ਮਿਰਚਾਂ ਜਿਹੀਆਂ ਲੱਗੇ ਹੋਏ ਨੇ ਕਿਤੇ ਯਾਰ।
ਜਿਵੇਂ ਉਹਦੇ ਮਿਰਚਾਂ ਪਾਈਆਂ ਉਹਨਾਂ ਉੱਤੇ ਮੈਂ ਬੈਠਿਆ, ਉਹਦੇ ਉੱਥੇ ਹੁੱਕਾ ਚੱਲ ਰਿਹਾ। ਜਿਵੇਂ ਦੇਖ ਇਹਨੇ ਗਲਾਸ ਚੱਕਿਆ,
ਚਿੰਮੂ
ਇਹ ਬਾਗੇ ਅੰਦਰ ਪਾਣੀ ਪਾਣੀ ਲੈਣਾ, ਇੱਥੋਂ ਗਲਾਸ ਚੱਕ ਕੇ ਇਹ ਬਾਗੇ ਅੰਦਰੋਂ ਪਾਣੀ ਲੈਣਾ।
ਮਿਰਚਾਂ ਰੱਖ ਦੇ
ਦੇਖੀ ਮੈਂ ਇੱਥੇ ਪਿਆ, ਇਹ ਬਾਗੇ ਅੰਦਰੋਂ ਪਾਣੀ ਲੈਣਾ,
ਆਹ ਭੁੱਲ ਗਿਆ ਸੀਗਾ।
ਇਹ
ਸਾਡੇ ਦੇ ਉੱਪਰ ਤੇ ਜੱਗ ਪਾ ਲਿਆ।
ਮੜੀ ਜੀ ਮਿਰਚ ਜਾਂ ਤਾਂ ਉਹਨੂੰ ਰਗੜੀ ਮਿਰਚ ਨੂੰ
ਫਿਰ ਟਾਈਮ ਨਹੀਂ ਲੱਗੂਗਾ।
ਜਾਂ ਭੋਰਦੀ ਹੱਥ ਨਾਲ
ਐਂ ਜੇ ਕਰਦੀ ਸੀ, ਐਂ ਜੇ ਕਰਕੇ।
ਅਬ ਜਾ ਇੱਥੇ ਆਇਆ ਆਇਆ ਕਰੀ ਸੀ, ਉਹ ਕੱਚੇ ਕੰਮ ਨਹੀਂ ਕਰਨਾ
ਤੈਂ ਕਿਵੇਂ ਕਾਲੀਆਂ ਐਨਕਾਂ ਲਾ ਲਈਆਂ?
ਮੇਰੇ ਹੱਥ ਨਾਲ
ਕਾਲੀ ਜ਼ਿੰਦਗੀ ਕਾਲੇ ਰੋਡ ਨੇ।
ਐਂ ਪੂਰੀ ਬੀਚ ਵਾਲੀ ਫੀਲਿੰਗ ਲੈ ਰਿਹਾ ਹਨਾ,
ਸਾਰੇ
ਪਤਾ ਕੀ ਹੋਊ, ਹਾਂ ਪਾਣੀ ਲਿਆ, ਕਹਿੰਦਾ ਲੈ ਤੂੰ ਥੋੜਾ ਕੋਸਾ ਕਰਕੇ
ਬੀਚ ਵਾਲੀ ਆ ਲੈ ਰੱਖੀ ਹੈ ਬਸ।
ਖੀਰੇ ਦੇਖਣੇ ਰਹਿੰਦੇ ਨੇ ਬਸ ਕੱਲੇ।
ਲਈ ਤਾਂ ਜੋ ਕਿ ਮੈਨੂੰ ਟਾਈਮ ਮਿਲ ਜੇ ਥੋੜਾ ਜਿਹਾ।
ਖੀਰੇ ਹਨਾ,
ਇਹਦੇ ਮੇਲੇ ਨਹੀਂ ਗਿਆ ਹੁਣ ਯਾਰ।
ਹਾਂ,
ਮੇਰੇ ਨਹੀਂ ਖੀਰੇ
ਮੈਂ ਮੂਹਰੇ ਦੇਖਣ ਗਿਆ ਹੁਣ।
ਤਾਂ ਪਹਿਲਾਂ ਪਹਿਲਾਂ ਠੀਕ ਆ, ਗਾੜੀ ਕਹਿੰਦਾ ਕਹਿੰਦਾ ਤੈਨੂੰ ਨਹੀਂ ਕਹਿੰਦਾ ਕਹਿੰਦਾ ਖਾਣਾ ਕਹਿੰਦਾ ਬਾਥਰੂਮ ਕਰਿਆ, ਬਾਥਰੂਮ ਕਰਿਆ, ਕਹਿੰਦਾ ਉਹੀ ਕਰਿਆ ਮੈਂ ਧੱਕਣ ਵਾਲਾ।
ਕਿੱਥੇ ਅੱਖਾਂ ਦੇ ਨਵਾਂ ਸਿਸਟਮ। ਠੀਕ ਹੈ ਠੀਕ ਹੈ।
ਕਹਿੰਦਾ ਕਈ ਬਾਈ ਚਾਂਸ ਕਹਿੰਦਾ ਆਉਣਾ
ਹੋਰ ਨਵੀਂ ਤਾਜੀ?
ਕਹਿੰਦਾ ਬੜੇ ਬੜੇ ਦੀ
ਓਕੇ।
ਹੋਵੇ ਬੰਨ ਪੈ ਜਾਣਾ, ਪਤਾ ਨਹੀਂ ਲੱਗਦਾ, ਕਹਿੰਦਾ ਇਹਨੂੰ ਬੰਨ ਪੈ ਜਾਊਗਾ।
ਉਮਰ ਤੇ ਪਤਾ ਨਹੀਂ ਲੱਗਦਾ ਹੁਣ ਯਾਰ।
ਕਹਿੰਦਾ ਚੰਗਾ ਫਿਰ ਮੈਨੂੰ ਪਾਣੀ ਲਿਆ ਦੇ।
ਮੈਂ ਕੋਸਾ ਕਰਕੇ ਲਈ ਯਾਰ, ਮੈਂ ਅਸਲੀ ਰਿਆਜ਼ ਕਰਦਾ ਵਾਂ।
ਹੂੰ ਕਹਿੰਦਾ ਕਹਿੰਦਾ ਤੂੰ ਆਪ ਚੱਕ ਲੈ ਰੱਖੀ, ਕਹਿੰਦਾ ਯਾਰ ਮੈਂ ਚੌਂਕੇ ਤੇ ਚੜਦਾ ਨਹੀਂ, ਕਹਿੰਦਾ ਕੁਛ ਅੱਧ ਵੀ ਚੀਜ਼ ਆ ਉਹ ਕਰਵਾਇਆ ਹੋਇਆ ਕਹਿੰਦਾ ਮੇਰਾ।
ਕਹਿੰਦਾ ਕਹਾਂ, ਕਹਿੰਦਾ ਮੈਂ ਚੌਂਕੇ ਤੇ ਚੜ੍ਹਦਾ ਨਹੀਂ। ਕਹਿੰਦਾ ਆਹੋ, ਕਹਿੰਦਾ ਨਵੀਂ ਬਾਈ ਬਹੂਗਾ, ਪਹਿਲਾਂ ਤੁਸੀਂ ਮਿੱਠੀਆਂ ਰੋਟੀਆਂ ਪਕਾਵਾਂਗੇ ਫੇਰ ਚੜੇਗਾ ਨਾ ਤੂੰ।
ਹਾਂ,
ਸੱਜ ਵੇਈ ਨਾ ਰਾਤੋਂ।
ਹਾਂ ਵੀ ਕਹਿੰਦਾ ਪਹਿਲਾਂ ਤੇਰੇ ਕੋਲ ਮਿੱਠੀਆਂ ਰੋਟੀਆਂ ਪਕਾਵਾਂਗੇ ਕਹਿੰਦਾ।
ਹਾਂ, ਪਹਿਲਾਂ ਮਿੱਠੀ ਰੋਟੀ ਪਕਵਾਵਾਂਗੇ, ਫਿਰ ਤੋਂ ਚੌਂਕਾ ਪਾ ਚੜਾਏਗਾ।
ਕਹਿੰਦਾ ਨਾ ਆਹ ਕਹਿੰਦਾ ਅਸਲ 'ਚ ਕਹਿੰਦਾ ਮੈਂ ਇੱਥੇ ਆਉਣ ਤੋਂ ਪਹਿਲਾਂ ਕਹਿੰਦਾ ਸਿਵਿਆਂ 'ਚ ਮੱਥਾ ਟੇਕ ਕੇ ਆਇਆ ਸੀਗਾ, ਤਾਂ ਕਰਕੇ ਚੁੱਲ੍ਹੇ ਤੇ ਚੌਂਕੇ ਤੇ ਕਹਿੰਦਾ ਨਹਾ ਕੇ ਚੜੂੰਗਾ ਮੈਂ, ਚੜਦੇ ਨਹੀਂ ਹੁੰਦੇ ਕਹਿੰਦਾ।
ਹਾਂ ਨਾ ਪਹਿਲਾਂ ਤਾਂ ਫਿਰ ਮੈਂ ਹੀ- ਪਹਿਲਾਂ ਤਾਂ ਮੈਂ ਹੀ ਕਹਿ ਦੂੰਗਾ, ਦੇਖਾਂ ਪਹਿਲਾਂ ਤਾਂ ਮੈਂ ਹੀ ਕਹਿ ਦੂੰਗਾ ਰਮੇਸ਼।
ਬੱਦਲ।
ਮੈਂ ਕਿਹਾ ਮੈਂ ਕਿਹਾ ਕਹਿੰਦਾ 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 ਤੂੰ ਤੌਂ ਚੱਕ ਲੈਗਾ। ਮੈਂ ਕਿਹਾ ਮੈਂ ਮਹਾਰਾਣੀ ਨਵਾਂ ਨਵਾਂ, ਮੈਂ ਕਿਹਾ ਚੌਂਕੇ ਤੇ ਨਹੀਂ ਚੜਨਾ। ਕਹਿੰਦਾ ਆਹੋ, ਕਹਿੰਦਾ ਫਿਰ ਮਿੱਠੀਆਂ ਰੋਟੀਆਂ ਪਕਾ ਕੇ ਚਾੜੇ ਚਾੜਾਂਗੇ ਨਾ ਤੈਨੂੰ ਚੌਂਕੇ ਤੇ।
ਹਾਂ,
ਮੈਂ ਕਿਹਾ ਨਹੀਂ ਆਇਆ ਗੱਲ ਨਹੀਂ। ਮੈਂ ਕਿਹਾ ਮੈਂ ਸਿਵਿਆਂ ਚ ਚਿਰਾਗ ਲਾ ਕੇ ਚਮੱਖਾ ਦੀਵਾ ਲਾ ਕੇ ਆਇਆ ਮੈਂ ਸਿਵਿਆਂ ਤੇ। ਮੈਂ ਉਹ ਕਰਕੇ ਮੈਂ ਨਹਾ ਨੂੰ ਕਿ ਮੈਂ ਫੇਰ ਚੜੂ ਚੌਂਕੇ ਤੇ। ਮੈਂ ਕਿਹਾ ਮੈਂ ਤਾਂ ਚੜ ਜਾਣਾ ਤੁਹਾਡੇ, ਮੈਂ ਉਦੋਂ ਦਾ ਚੁੱਲ੍ਹਾ ਠੰਡਾ ਪੈ ਜਾਊਗਾ।
ਤੇਰੇ ਵੀ ਕਾਮ ਆ। ਹਾਂ, ਨਾ ਨਾ ਭਾਈ, ਮਾਰਾ ਕਾਮ ਨਾ ਠੰਡਾ ਪਰ ਜਮੇ ਆਪੋ ਲਿਆ ਦੂੰ।
ਕਾ ਉੱਗ ਜਾਣਗੇ।
ਮੈਂ ਕਿਹਾ ਮੈਂ ਤਾਂ ਚੜ ਜਾਣਾ ਤੁਹਾਡੇ ਰੀਚ, ਮੈਂ ਕਿਹਾ ਚੁੱਲ੍ਹੇ 'ਚ ਅੱਗ ਮੱਲਣੀ ਮੈਂ ਇਹ ਤੋਂ ਬਾਅਦ।
ਹਾਂ।
ਐਨਾ ਪਹਿਲਾਂ ਦੀਵਾ ਲਾ ਕੇ ਆਇਆ ਮੈਂ।
ਇਹਦਾ ਕਿਵੇਂ ਕਰੀਏ ਯਾਰ?
ਉਹ ਵਧੀਆ ਡਾਇਲੋਗ ਹੈ। ਤਾਤਾ ਪਿੱਛੋਂ ਦਾ ਕਹਿੰਦੇ ਮੈਨੂੰ।
ਚੱਕ।
ਸਾਰਾ।